ਹੈ ਇਹ ਕੰਧ ਹੀ ਜਿਹੜੀ ਤੁਹਾਨੂੰ ਲੱਗ ਰਿਹਾ ਨਾ, ਕੰਧ ਨਹੀਂ, ਇਹ ਕੰਧ ਡਿੱਗੀ ਹੈ, ਗੱਡੀ ਵੱਜ ਗਈ ਆ, ਫੇਰ ਰੌਲਾ ਰੱਪਾ ਪਿਆ, ਪਤਾ ਲੱਗਾ ਵੀ ਜਿਹੜੀ ਗੱਡੀ ਉਹ ਖੰਡ ਦੀ ਚੀਨੀ ਲਈ ਆ ਜਿਹੜੀ ਗੁੜ ਚ ਪੈਣੀ ਆ। ਉਹ ਜਿਹੜਾ ਇਹ ਐਕਚੁਅਲੀ ਇਹ ਕੰਧ ਨੇ ਮਦਦ ਕੀਤੀ ਸਾਡੀ। ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ ਤਿੰਨ ਸੌ ਵੀਹ ਬੋਰੇ ਇਹਨਾਂ ਦੇ ਆ। ਦੱਸੋ ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ, ਕੋਈ ਇਮਰਾਨ ਨੂੰ? ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਆ ਆਪਣਾ ਉਹਦੇ ਤੇ। ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ, ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇੱਕ ਸੌ ਸੱਠ ਬੋਰੀਆਂ ਬੇਲਣੇ ਤੇ ਜਾਊਗੀਆਂ ਜਿੱਥੇ ਜਿੱਥੇ ਹੈਗੀਆਂ। ਇਹ ਹਵਾ 'ਚ ਨਹੀਂ ਹੈਗਾ, ਇਹ ਕੋਈ ਸਾਡੀ ਕੀਮਤੀ ਚੀਜ਼ ਹੈ।
ਨਹੀਂ ਨਹੀਂ, ਬਿਲਕੁਲ ਠੀਕ।
ਹਵਾ 'ਚ ਥੋੜਾ ਵੀ ਹੁਣ ਕੋਈ ਆਵੇ ਹੀ ਨਾ ਵੀ ਮੇਰਾ ਨਹੀਂ ਮਾਲ ਹੈਗਾ। ਅਸੀਂ ਉਹਦਾ ਅਸੀਂ ਤੁਸੀਂ ਇਨਸ਼ੋਰ ਕਰੋ ਵੀ ਕਿਹਦਾ ਇੱਕ ਸੌ ਸੱਠ ਬੋਰੀਆਂ, ਅਸੀਂ ਉੱਥੇ ਜਾ ਕੇ ਵੀ ਇਹੀ ਕੰਮ ਕਰਨਾ।
ਆ ਨਹੀਂ ਹੱਟਦਾ ਧਾਕੜ ਅਫਸਰ, ਰੋਜ਼ ਹੀ ਰੇਡ ਮਾਰਨ ਤੁਰਿਆ ਫਿਰਦਾ। ਅੱਜ ਰੇਡ ਮਾਰ ਕੇ ਤਿੰਨ ਸੌ ਵੀਹ ਨਕਲੀ ਖੰਡ ਦੇ ਬੋਰੇ ਬਰਾਮਦ ਕੀਤੇ ਨੇ, ਜਿਹੜੀ ਖੰਡ ਗੁੜ ਦੇ ਵਿੱਚ ਪਾਈ ਜਾਣੀ ਸੀ। ਦਰਅਸਲ ਤਸਵੀਰਾਂ ਹੁਸ਼ਿਆਰਪੁਰ ਦੀਆਂ ਨੇ, ਜਿੱਥੇ ਹੁਸ਼ਿਆਰਪੁਰ ਦੇ ਪਿੰਡ ਫਤਿਹ ਸਿੰਘ ਦੇ ਵਿੱਚ ਇੱਕ ਟਰੱਕ ਅੱਜ ਕੰਧ ਦੇ ਨਾਲ ਟਕਰਾ ਗਿਆ। ਤਾਂ ਜਦੋਂ ਟਰੱਕ ਕੰਧ ਦੇ ਨਾਲ ਟਕਰਾਇਆ ਤਾਂ ਪਿੰਡ ਵਾਲਿਆਂ ਨੇ ਦੇਖਿਆ ਕਿ ਟਰੱਕ ਦੇ ਵਿੱਚ ਖੰਡ ਦੇ ਬੋਰੇ ਪਏ ਸੀ, ਤੇ ਜਿਸ ਤੋਂ ਬਾਅਦ ਲੋਕਾਂ ਨੇ ਧਾਕੜ ਅਫਸਰ ਨੂੰ ਫੋਨ ਕਰ ਦਿੱਤਾ ਤਾਂ ਧਾਕੜ ਅਫਸਰ ਵੀ ਮੌਕੇ ਤੇ ਪਹੁੰਚ ਗਿਆ। ਤਾਂ ਜਦੋਂ ਇਸ ਦੇ ਸੈਂਪਲ ਲਏ ਤਾਂ ਦੇਖਿਆ ਕਿ ਇਹ ਖੰਡ ਘਟੀਆ ਕੁਆਲਿਟੀ ਦੀ ਸੀ, ਜਿਸ ਤੋਂ ਬਾਅਦ ਧਾਕੜ ਅਫਸਰ ਨੇ ਕਾਰਵਾਈ ਕਰਦੇ ਹੋਏ ਤਿੰਨ ਸੌ ਵੀਹ ਬੋਰੇ ਖੰਡ ਦੇ ਸੀਲ ਕਰ ਦਿੱਤੇ ਨੇ ਤੇ ਪਤਾ ਲੱਗਾ ਕਿ ਇਹ ਖੰਡ ਗੁੜ ਦੇ ਵਿੱਚ ਪਾਈ ਜਾਣੀ ਸੀ ਤੇ ਥੋੜੀ ਥੋੜੀ ਕਰਕੇ ਵੇਲਣੇ ਤੇ ਲਿਜਾਈ ਜਾਣੀ ਸੀ।
ਵੇਲਣੇ ਸੀਲ ਲਾਏ, ਡੀਸੀ ਸਾਹਿਬ ਨੇ ਆਰਡਰ ਕਰਤੇ, ਵੇਲਣੇ ਖੁੱਲ ਗਏ। ਗੰਨਾ ਕੱਚਾ ਸੀ ਉਦੋਂ, ਅਸੀਂ ਕਹਿੰਦੇ ਸੀ ਗੰਨੇ ਦੀ ਰਿਕਵਰੀ ਨਹੀਂ ਹੈਗੀ, ਖੰਡ ਮਿੱਲਾਂ ਨਹੀਂ ਸ਼ੁਰੂ ਹੋਈਆਂ, ਗੁੜ ਇਹਨਾਂ ਨੇ ਖੰਡ ਪਾ ਕੇ ਬਣਾਉਣਾ,
ਹਾਂਜੀ ਹਾਂਜੀ, ਕੱਚਾ ਕੱਚਾ ਹੀ ਸੀਗਾ ਨਾ। ਹਾਂਜੀ ਹਾਂਜੀ, ਕੱਚਾ।
ਉਹ ਖੁੱਲ ਗਏ ਚਲੋ, ਪਰ ਸ਼ੂਗਰ ਥੋੜਾ ਅਲਾਉ ਕਰਤੀ ਆ,
ਦੁਬਾਰਾ ਫੇਰ ਖੰਡ ਪਾਉਣ ਲੱਗ ਪਏ।
ਖੰਡ ਥੋੜਾ ਆਪਾਂ ਅਲਾਉ ਕਰਦੇ, ਪੰਜਾਬ ਦਾ ਗੁੜ ਥੋੜਾ ਆਪਾਂ ਖਰਾਬ ਕਰਨਾ
ਪਤਾ ਨਹੀਂ ਜੀ, ਸਾਰੇ ਬੇਲਣੇ ਵਾਲੇ ਕੋਲ ਥੋੜੀ ਆ। ਚਲੋ ਮੈਂ ਤੁਹਾਨੂੰ ਜਿਹੜੇ ਮਰਜ਼ੀ ਬੇਲਣੇ ਤੇ ਚਲੋ ਨਾ ਮੈਂ ਤੁਹਾਨੂੰ ਫੜਾਉਂਗਾ ਤਾਂ ਤੁਸੀਂ ਮੈਨੂੰ ਲਖਵੀਰ ਨਾ ਕਹਿਓ।
ਆਹ ਇੱਕ ਸੜ ਕੇ ਸਰ, ਸਰ ਇੱਕ ਸੜ ਕੇ ਗੱਡੀ ਖੜੀ ਆ,
ਹੈ।
ਫੜ ਕੇ ਗੱਡੀ ਖੜੀ ਹੈ।
ਸੜ ਕੇ ਗੱਡੀ ਖੜੀ ਦੇਖੀ ਨਾ ਹੁਣ ਤੁਸੀਂ,
ਹਾਂਜੀ,
ਕਿਹੜਾ ਬੇਲਣਾ ਇਦਾਂ ਦਾ, ਕਿਹੜਾ ਬੇਲਣਾ ਇਦਾਂ ਦਾ ਜੀ ਜਿੱਥੇ
ਉਹ ਚ ਵੀ ਖੰਡੇ ਹੀ ਆ, ਉਹ ਵੀ ਕਿਸੇ ਬੇਲਣੇ ਦੀ ਆ।
ਨਹੀਂ ਹੈਗੇ, ਮੈਂ ਇੱਕੋ ਹੀ ਬੰਦਾ ਆ ਡੀਐਚਓ, ਮੈਂ ਆਪਣੀ ਲਿਮਟ ਆ, ਤੁਸੀਂ ਵੀ ਕੋਈ ਤੁਹਾਡੀ ਲਿਮਟ ਆ, ਤੁਸੀਂ ਉਹਦੇ ਮੁਤਾਬਕ ਹੀ ਕਾਰਵਾਈ ਕਰ ਸਕਦੇ ਹੋ। ਲਖਵੀਰ ਜੀ, ਅਸੀਂ ਕਹਿੰਦੇ ਅੱਜ ਇੱਥੇ ਕੀਤੀ ਆ, ਕੱਲ ਨੂੰ ਹੋਰ ਕਰ ਹੀ ਰਹੇ ਆ, ਵਿਹਲੇ ਬੈਠੇ ਹੋ ਆ,
ਉਹ ਤਾਂ ਹੈ ਜੀ, ਉਹ ਤਾਂ ਹੈ।
ਸਰ ਜੀ ਜਣੀ ਆ ਤੁਹਾਡੇ
ਖੰਡ ਲਾਓ। ਐਸਐਚਓ ਸਾਹਿਬ
ਫੋਨ ਕੀਤਾ ਸੀਗਾ, ਇਹ ਮੇਰਾ ਚਾਚਾ ਹੈ, ਕੋਈ ਨਹੀਂ, ਤੇ ਤਾਂ ਤੁਹਾਨੂੰ ਫੋਨ ਕੀਤਾ ਸੀ, ਪਰ ਹੁਣ ਸੈਂਪਲ ਲਾਓ।
ਭਈਆ ਕਹਿੰਦਾ ਤੇ ਮੈਂ ਤਾਂ ਕੀ ਹੋ ਗਿਆ?
ਹੈਗੀ ਆ, ਕੋਈ ਗੱਲ ਨਹੀਂ।
ਜੀ ਭਾਜੀ, ਇੱਧਰ ਨੂੰ ਹੋ ਮੜ ਜਾ ਭਾਜੀ, ਮੜੀ ਇੱਧਰ
ਸਰ ਜੀ ਇਹ ਗੱਡੇ ਆ ਸਰ ਜੀ।
ਲਓ ਭਾਜੀ, ਲਓ ਮਹਾਰਾਜ ਜਿੱਥੇ।
ਲੈਬ ਤੇ ਦੇਖੋ।
ਸਾਡੀ ਕੋਈ ਤੇ ਫਾਲਟ ਨਹੀਂ ਹੈਗਾ। ਸਾਡੀ ਟਰੱਕ ਜਿਹਨੇ ਅਸੀਂ ਪੁਕਾਰ ਕੇ ਆਏ, ਗੱਡੀ ਨੰਬਰ ਨਾਲ ਆਏ ਆ।
ਕਿਹਦੇ ਨਾਂ ਤੇ ਜੀ? ਜਸਵੀਰ ਸਿੰਘ ਦੇ ਨਾਲ ਤਾਂ ਅੱਗੇ ਮਾਲਕ ਨਹੀਂ ਨਹੀਂ, ਜੇ ਲਈ ਆ ਉਹ ਕੌਣ ਆ?
ਮੈਂ ਆ। ਨਹੀਂ, ਖੰਡ ਕੌਣ?
ਇੱਧਰ ਆਓ ਯਾਰ, ਦੋ ਮਿੰਟ ਫੋਟੋ ਖਿਚਾਓ।
ਫੋਟੋ ਖਿਚਾ ਲਾ ਮੜ ਜੇ।
ਹੱਦ ਹੋ ਗਈ ਤੁਹਾਡੇ। ਆਓ ਹਰਜੀਤ ਨਾਲ ਆ, ਡਰਾਈਵਰ ਪਾਇਲਟ ਸਾਹਿਬ ਨਾਲ ਚੱਲਣਗੇ। ਫੋਟੋ ਤੋਂ ਤਾਂ ਪਤਾ ਲੱਗਦਾ।
ਨਾਲ ਨੂੰ ਹੋ ਥੋੜ੍ਹਾ ਜਿਹਾ।
ਜੁੜ ਜਾ, ਮੈਨੂੰ ਕੋਈ ਹੋਇਆ ਨਹੀਂ ਯੂਪੀ ਵਾਲਿਓ। ਆ ਜ਼ਹਿਰ ਹੈ ਇਹਨਾਂ ਖੰਡ ਤੁਸੀਂ ਸੋਡਾ ਬਾਈ ਕਾਰਬ ਪਾਉਂਦੇ ਨਾ, ਜਿਹੜਾ ਸੋਡਾ ਬਾਈ ਕਾਰਬ ਨਾਲ ਕਰਦੇ ਆ ਆਪਾਂ ਖ- ਅ, ਨਿਖਾਰਦੇ ਪੱਤ ਨਿਖਾਰਦੇ ਆ।
ਇੱਧਰ ਜਾ, ਪਿਛਾ ਜਾ, ਪਿਛਾ ਨੂੰ ਆ ਜਾਓ, ਪਿਛਾ ਨੂੰ ਆ ਜਾਓ।
ਨਿਖਾਰਦੇ ਪੱਤ ਜਿਹੜੇ ਉਹ ਲਾਇਸੈਂਸ ਲਿਆ ਜੀ, ਉਹ ਚੈੱਕ ਕਰ ਸਕਦੇ ਆ ਤੁਸੀਂ, ਉਹਨੇ ਬੇਲਣੇ ਤੇ ਲਿਆ ਆ, ਉਹਨਾਂ ਦੇ
ਕੋਈ ਗੱਲ ਨਹੀਂ,
ਉਹ ਇੱਕ ਮਿੰਟ ਯਾਰ, ਚੁੱਪ ਕਰ, ਤੈਨੂੰ ਪਤਾ ਹੀ ਨਹੀਂ ਹੈਗਾ ਇਹਨਾਂ
ਕੋਲ ਹੈਗਾ ਕਾਗਜ਼।
ਇੱਕ ਚੀਜ਼ ਕਲੀਅਰ ਨਹੀਂ ਹੋ ਜਾਂਦੀ।
ਚੀਜ਼ਾਂ ਦਾ।
ਚਲੋ ਠੀਕ ਹੈ।
ਇਨਫੋਰਮੇਸ਼ਨ ਮਿਲੀ ਆ ਕਿ ਖੰਡ ਦੀ ਜਿਹੜੀ ਆ ਗੱਡੀ ਫੜੀ ਹੋਈ ਆ। ਬੇਸਿਕਲੀ ਕੀ ਆ ਵੀ ਜਿਹੜੀ ਖੰਡ ਦੀ ਗੱਡੀ ਸੀਗੀ ਚੀਨੀ ਦੀ, ਉਹ ਕੰਧ 'ਚ ਵੱਜ ਗਈ, ਕੰਧ ਗਿਰ ਗਈ। ਉਹ ਕੰਧ ਗਿਰਨ ਕਰਕੇ ਪਿੰਡ 'ਚ ਪਿੰਡ ਦਾ ਮਸਲਾ ਸੀ, ਰੌਲਾ ਰੱਪਾ ਪੈ ਗਿਆ। ਜਦੋਂ ਚੈੱਕ ਕੀਤਾ ਤੇ ਉਹ ਸਾਰੀ ਗਾ- ਤਿੰਨ ਸੌ ਵੀਹ ਬੈਗ ਜਿਹੜੇ ਆ ਉਹ ਖੰਡ ਚੀਨੀ ਭਰੀ ਪਈ ਸੀ। ਔਰ ਜਿਹੜੀ ਚੀਨੀ ਆ ਉਹ ਸ- ਇੱਥੇ ਜਿਹੜਾ ਢੱਡੇ ਫਤਿਹ ਸਿੰਘ, ਇਹਦੇ ਭਾਈ ਸਾਹਿਬ ਲਖਵੀਰ ਸਿੰਘ ਜੀ ਨੇ ਕਿਰਾਏ ਤੇ ਦਿੱਤਾ ਉਹਨਾਂ ਨੂੰ ਗਡਾਊਨ ਬੇਲਣੇ ਵਾਲਿਆਂ ਨੂੰ। ਔਰ ਜਿਹੜਾ ਬੇਲਣਾ ਆ ਉਹ ਇਮਰਾਨ ਦਾ ਆ। ਇਮਰਾਨ ਦਾ ਬੇਟਾ ਸਬੇ ਆਲਮ ਨਾਲ ਖੜਾ ਆ। ਬਾਟੂ ਇਹਨਾਂ ਦਾ ਪਿੰਡ ਆ, ਸ਼ਾਮਲੀ ਜ਼ਿਲ੍ਹਾ ਆ, ਉੱਤਰ ਪ੍ਰਦੇਸ਼। ਸੋ ਇਹ ਉੱਥੇ ਦੇ ਆ। ਬੇਸਿਕਲੀ ਇਹ ਚੀਨੀ ਜਿਹੜੀ ਆ ਤਿੰਨ ਸੌ ਵੀਹ ਦੇ ਤਿੰਨ ਸੌ ਵੀਹ ਬੈਗਸ ਗੱਟੇ ਆ, ਇਹ ਇਹਨਾਂ ਨੇ ਖੰਡ ਗੁੜ ਚ ਪਾਉਣੇ ਆ, ਬੇਲਣਾ ਲਾਇਆ। ਤੇ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਪੁਲਿਸ ਦਾ ਬਹੁਤ ਵੱਡਾ ਸਹਿਯੋਗ ਆ ਤੇ ਐਸਐਸਪੀ ਹੁਸ਼ਿਆਰਪੁਰ ਇਹਨਾਂ ਦਾ ਧੰਨਵਾਦੀ ਆ, ਜਿਹੜੇ ਸਾਨੂੰ ਅੱਧੀ ਰਾਤ ਨੂੰ ਵੀ ਆ ਦੇਖੋ ਦਸ ਵਜੇ ਆ, ਟਾਈਮ ਹੋ ਗਿਆ ਨੌ ਪੰਜ ਹੋ ਗਏ, ਨੌ ਪੰਜ ਨੌ ਵੱਜ ਕੇ ਪੰਜ ਮਿੰਟ। ਕੱਲ ਨੂੰ ਗਣਤੰਤਰ ਦਿਵਸ ਆ ਛੱਬੀ ਜਨਵਰੀ, ਰਾਤ ਦਾ ਟਾਈਮ ਆ। ਇਹ ਕੱਲ ਨੂੰ ਛੱਬੀ ਜਨਵਰੀ ਦੀਆਂ ਤਿਆਰੀਆਂ ਜਿੱਥੇ ਪੁਲਿਸ ਕਰ ਰਹੀ ਆ, ਉੱਥੇ ਨਾਲ ਦੇ ਨਾਲ ਪੁਲਿਸ ਔਰ ਫੂਡ ਸੇਫਟੀ ਟੀਮ ਜਿਹੜੀ ਆ ਉਹ ਲੋਕਾਂ ਨੂੰ ਸ਼ੁੱਧ ਮਿਆਰੀ ਫੂਡ ਦਵਾਉਣ ਲਈ ਕਿੰਨੀ ਵਚਨਬੱਧ ਹੈ, ਉਹਦਾ ਵਚਨਬੱਧਤਾ ਦਾ ਸਬੂਤ ਇਹ ਵੱਡਾ ਆ। ਤੋ ਸੀਲਾਂ ਲਾ ਦੇਣੀਆਂ ਹੁਣੇ ਗੋਡਾਊਨ ਨੂੰ। ਇਹ ਜਿਹੜਾ ਗੋਡਾਊਨ ਆ, ਕੋਈ ਕਿਰਾਇਆਨਾਮਾ ਨਹੀਂ, ਕੋਈ ਰੈਂਟ ਡੀਡ ਨਹੀਂ ਲਖਵੀਰ ਸਿੰਘ ਨੇ ਇਮਰਾਨ ਨਾਲ ਲਿਖੀ ਹੋਈ। ਤੋ ਉਹ ਜਿਹੜੇ ਸੈਂਪਲਾਂ ਦੀ ਜਿਹੜੀ ਆਊਗੀ ਰਿਪੋਰਟ, ਉਹਦੇ ਨਾਲ ਬਾਕੀ ਕਾਰਵਾਈ ਕਰਾਂਗੇ। ਹੈਰਾਨੀ ਦੀ ਗੱਲ ਆ ਵੀ ਉੱਥੇ ਇੱਕ ਸੈਫੋਲਾਈਟ ਦੇ ਪੈਕਟ ਮਿਲੇ ਆ, ਜਿਹੜਾ ਨੀਲਾ ਜਿਹਾ ਬੜਾ ਡੱਬਾ ਆ, ਉਹ ਵੀ ਤੁਸੀਂ ਸ਼ਾਇਦ ਵੀਡੀਓ 'ਚ ਦੇਖੋਗੇ। ਉਹ ਜਿਹੜੇ ਸੈਫੋਲਾਈਟ ਹੈ ਉਹ ਇਹ ਪੱਤ ਨਿਖਾਰਨ ਲਈ ਪਾਉਂਦੇ ਆ। ਉਹ ਤੁਸੀਂ ਦੇਖ ਸਕਦੇ ਵੀ ਸੈਫੋਲਾਈਟ ਕੈਮੀਕਲ ਜਿਹੜਾ ਉਹ ਕਿੱਦਾਂ ਯੂਜ਼ ਕਰਦੇ ਆ। ਉਹ ਯੂਜ਼ ਕੁਆਂਟੀਟੀ ਇਹਨਾਂ ਨੂੰ ਨਹੀਂ ਪਤਾ ਕਿੰਨੀ ਵਰਤਣੀ ਆ। ਉਹੀ ਚੀਜ਼ ਜਿਹੜੀ ਕਲਰ ਆ ਹੈਜ਼ਰਡਸ ਹੋ ਜਾਂਦਾ ਜਦੋਂ ਕੁਆਂਟੀਟੀ ਜ਼ਿਆਦਾ ਹੁੰਦੀ। ਕੁੱਲ ਬਣਾ ਕੇ ਰੰਗਲਾ ਪੰਜਾਬ ਬਣਾਉਣਾ, ਮਿਸ਼ਨ ਤੰਦਰੁਸਤ ਪੰਜਾਬ ਆ। ਹੁਣ ਸਾਨੂੰ ਕੋਈ ਸਵਾਲ ਬਾਰ-ਬਾਰ ਖੜਾ ਕਰੇ ਭਈ ਤੁਸੀਂ ਪ੍ਰਵਾਸੀਆਂ ਨੂੰ ਕਿਉਂ ਪੁਆਇੰਟ ਆਊਟ ਕਰਦੇ ਆ? ਯਾਰ ਹੁਣ ਅੱਧੀ ਰਾਤ ਨੂੰ ਖੰਡ ਫੜੀ ਆ, ਬੇਲਣਾ ਇਹਨਾਂ ਦਾ ਆ, ਚੀਨੀ ਤਿੰਨ ਸੌ ਵੀਹ ਬੋਰੇ ਇਹਨਾਂ ਦੇ ਆ। ਦੱਸੋ ਕੋਈ ਸੱਦ ਕੇ ਲਿਆਂਦਾ ਇਹਨੂੰ ਸਬੇ ਆਲਮ ਨੂੰ?
ਕੋਈ ਇਮਰਾਨ ਨੂੰ ਅਸੀਂ ਜਾਣਬੁੱਝ ਕੇ ਇੰਪਲਾਂਟ ਕਰ ਰਹੇ ਹਾਂ ਆਪਣਾ ਉਹਦੇ ਤੇ। ਸੋ ਇਦਾਂ ਦੀਆਂ ਗੱਲਾਂ ਬੇਤੁਕੀਆਂ ਨਹੀਂ ਕਰਨੀਆਂ ਚਾਹੀਦੀਆਂ। ਔਰ ਮੈਂ ਖਾਸ ਅਪੀਲ ਕਰਨੀ ਚਾਹੁੰਦਾ ਵੀ ਮੇਰੇ ਪੰਜਾਬੀ ਭਰਾਓ, ਇਹ ਲਖਵੀਰ ਆ, ਇਹ ਵੀ ਸਾਡੇ ਭਰਾ ਹੀ ਆ ਸਾਰੇ। ਐਦਾਂ ਦੇ ਬੰਦੇ ਜਿਹੜੇ ਬੇਲਣਿਆਂ 'ਚ ਕੈਮੀਕਲ ਜਾਂ ਖੰਡ ਪਾ ਕੇ ਬਿਲਕੁਲ ਗਿਰਿਆ ਗੁੜ ਗੁੜ ਤੁਹਾਨੂੰ ਬਣਾ ਕੇ ਦੇਣਗੇ, ਪੰਜਾਬ ਦੀ ਨਿਆਮਤ ਖਰਾਬ ਕਰਨਗੇ, ਪੰਜਾਬ ਦੇ ਲੋਕਾਂ ਦਾ ਜਾਂ ਆਮ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨਗੇ, ਪਲੀਜ਼ ਇਹਨਾਂ ਦੀ ਸਪੋਰਟ ਨਾ ਕਰੋ। ਇਹਨਾਂ ਨੂੰ ਜ਼ਮੀਨਾਂ ਵੀ ਦੇਣ ਲੱਗੇ ਸੋਚਿਆ ਵਿਚਾਰਿਆ ਕਰੋ ਇੱਕ ਵਾਰੀ ਜ਼ਰੂਰ, ਕਿਉਂਕਿ ਇਹ ਕੋਈ ਇਦਾਂ ਨਹੀਂ ਵੀ ਗੰਨਾ ਯੂਪੀ ਤੋਂ ਲਿਆਉਂਦੇ ਆ, ਇਹ ਕੋਈ ਇਦਾਂ ਨਹੀਂ ਵੀ ਜ਼ਮੀਨ ਉੱਥੋਂ ਚੱਕ ਕੇ ਲਿਆਉਂਦੇ ਆ। ਸਾਰਾ ਕੁਝ ਸਾਡੇ ਪੰਜਾਬ ਤੋਂ ਲੈ ਕੇ, ਜਗ੍ਹਾ ਸਾਡੇ ਤੋਂ ਲੈਂਦੇ ਆ, ਇਨਫਰਾਸਟ੍ਰਕਚਰ ਸਾਡੇ ਤੋਂ ਲੈਂਦੇ, ਗੰਨਾ ਸਾਡੇ ਤੋਂ ਲੈਂਦੇ ਆ, ਗਡਾਊਨ ਸਾਡੇ ਤੋਂ ਲੈਂਦੇ ਆ। ਅਸੀਂ ਜੇ ਇਦਾਂ ਇਹਨਾਂ ਨੂੰ ਗਲਤ ਕੰਮ ਕਰਨ ਵਾਲਿਆਂ ਨੂੰ ਸਹਿਯੋਗ ਨਹੀਂ ਦੇਵਾਂਗੇ ਤਾਂ ਸੌ ਪਰਸੈਂਟ ਆਉਂਦੇ ਸਮੇਂ 'ਚ ਜਿਹੜਾ ਗੁੜ ਆ ਸਾਡਾ ਦੇਸੀ ਗੁੜ, ਪਿਓਰ ਗੁੜ ਬਚ ਜਾਊਗਾ, ਨਹੀਂ ਤਾਂ ਨਹੀਂ ਬਚੂਗਾ। ਆਉਣ ਵਾਲਿਆਂ ਨਿਆਣਿਆਂ ਦੀਆਂ ਜ਼ਿੰਦਗੀਆਂ ਵੀ ਖਰਾਬ ਕਰਾਂਗੇ।
ਖੰਡ ਆਈ ਹੈ, ਇੰਨੀ ਉਤਰੀ ਹੈ ਤੁਹਾਡੀ ਦੁਕਾਨ 'ਚ, ਇਹ ਕੀ ਕੀ ਚੱਕਰ ਹੈ? ਸਾਰਾ ਸਿਸਟਮ ਦੱਸੋ ਜ਼ਰਾ।
ਸਰ ਜੀ, ਅਸੀਂ ਦੁਕਾਨ ਕਿਰਾਏ ਤੇ ਦਿੱਤੀ ਹੋ ਜੀ। ਇਮਰਾਨ ਦਾ ਆ, ਇਮਰਾਨ ਦਾ ਮੁੰਡਾ ਖੜਾ ਹੈ ਜੀ, ਤੇ ਉਹਨੂੰ ਕਿਰਾਏ ਤੇ ਦਿੱਤੀ ਹੋ। ਇਹ ਨਹੀਂ ਸਾਨੂੰ ਪਤਾ ਜੀ ਵੀ ਕਿੰਨੇ ਇਹ ਨਹੀਂ ਮੰਗਾਈ ਆ ਖੰਡ, ਸਾਨੂੰ ਕੋਈ ਪਤਾ ਨਹੀਂ ਜੀ, ਇਹ ਨਹੀਂ ਮੰਗਾਈ ਆ ਜੀ ਖੰਡ।
ਅੱਛਾ ਜੀ, ਇੱਕ ਗੱਲ ਹੋਰ ਦੱਸੋ ਵੀ ਜਿਹੜੇ ਤੁਸੀਂ ਇਹਨਾਂ ਨੂੰ ਇਹ ਜਿਹੜੀ ਜਗ੍ਹਾ ਦਿੱਤੀ ਆ ਜਾਂ ਗਵੇਲਾ ਲਾਉਣ ਨੂੰ ਦਿੱਤੀ ਆ, ਦੁਕਾਨ ਦਿੱਤੀ ਆ, ਇਹਦੀ ਕੋਈ ਡੀਡ ਬਣਾਈ ਆ, ਕੋਈ ਬਣਾਇਆ ਲਿਖ ਲਿਖਾਈਆ ਕੀਤਾ ਨਾ ਤੁਸੀਂ?
ਨਹੀਂ ਸਰ।
ਤੇ ਜੇ ਕੱਲ ਇੱਥੇ ਕੋਈ ਕਾਰਵਾਈ ਪਾ ਜਾਂਦੇ ਜਾਂ ਹੋਰ ਕੋਈ ਕਾਰ- ਗਲਤ ਕੰਮ ਹੋ ਜਾਂਦਾ ਤਾਂ ਫਿਰ ਜ਼ਿੰਮੇਵਾਰ ਕੌਣ ਆ?
ਸਰ ਜੀ, ਸਾਨੂੰ ਪਤਾ ਹੀ ਨਹੀਂ ਸੀਗਾ ਜੀ ਵੀ ਇਦਾਂ ਦਾ, ਇਹਦੇ ਬਾਰੇ ਸਾਨੂੰ ਪਤਾ ਨਹੀਂ।
ਕਿਹਦੀ ਖੰਡ ਹੈ ਇਹ? ਤੇਰਾ ਨਾਂ ਕੀ ਆ?
ਮੇਰਾ ਨਾਮ ਸਬ ਆਲਮ ਹੈ ਜੀ।
ਸਵਾਲਮ ਤੋਂ ਇਹ ਖੰਡ ਕਿਹਦੀ ਹੈ?
ਇਮਰਾਨ ਜੀ।
ਇਮਰਾਨ ਕੌਣ ਆ?
ਡੈਡੀ ਹੈ ਜੀ।
ਫਿਰ ਤੁਹਾਡੀ ਆ ਖੰਡ, ਸਿੱਧਾ ਕਹੋ ਸਾਡੀ ਖੰਡ ਆ।
ਜੀ, ਹਮਾਰੀ।
ਕਿੱਥੇ ਦੇ ਰਹਿਣੇ ਵਾਲੇ ਤੁਸੀਂ?
ਯੂਪੀ ਕੇ ਜੀ।
ਐਡਰੈਸ ਬੋਲ ਆਪਣਾ।
ਸਾਹਮਣੇ।
ਇੱਥੋਂ ਫਿਰ ਖੰਡ ਕਿੱਦਾਂ ਹੌਲੀ ਹੌਲੀ ਲੈ ਕੇ ਜਾਂਦੇ ਆਪਣੇ ਬੇਲਣਿਆਂ ਨੂੰ?
ਹਾਂ ਜੀ, ਹੌਲੀ ਹੌਲੀ।
ਅੱਛਾ, ਤੇ ਕਿੰਨੀ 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 ਪਾਉਂਦੇ ਆ ਕ- ਕ- ਗੁੜ ਚ ਖੰਡ ਤੁਸੀਂ?
ਹਾਂ ਜੀ।
ਕਿੰਨੀ ਪਾਉਂਦੇ ਗੁੜ ਚ ਖੰਡ ਹਰ ਪੱਤ ਚ?
ਦਸ ਕਿਲੋ ਜੀ, ਅੱਠ ਨੌ ਕਿਲੋ, ਦਸ।
ਦਸ ਕਿਲੋ ਪੱਕਾ ਹੀ ਪੈਰਾਮੀਟਰ ਰੱਖਿਆ ਨੇ। ਦਸ ਕਿਲੋ ਤਾਂ ਤਿੰਨ ਸੌ ਵੀਹ ਬਹੁਤ
ਇਹ ਕਦੋਂ ਕਦੋਂ ਲੈ ਕੇ ਜਾਂਦੇ ਤੁਸੀਂ ਖੰਡ ਦੀ?
ਸ਼ਾਮ ਕੋ ਲੈ ਜਾਂਦੇ।
ਸ਼ਾਮ ਕੋ।